ਅੱਜ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਜੋ ਪੰਜਾਬ ਵਿੱਚ ਪੰਚਾਇਤੀ ਚੋਣਾਂ ਹੋਣ ਜਾ ਰਹੀਆਂ, ਉਸ ਸੰਬੰਧੀ ਇੱਕ ਸਟੇਜ ਤੋਂ ਬੋਲਦਿਆਂ ਕਿਹਾ ਕਿ ਸਾਰੇ ਪਿੰਡ ਵਾਸੀਆਂ ਨੂੰ ਚਾਹੀਦਾ ਹੈ ਕਿ ਜਿੰਨੀਆਂ ਵੀ ਪੰਚਾਇਤਾਂ ਬਣਨ, ਉਹ ਸਰਬਸੰਮਤੀ ਨਾਲ ਬਣਾਈਆਂ ਜਾਣ। ਕੋਈ ਵੀ ਪੰਚਾਇਤ ਜਿਹੜੀ ਆ ਕਿਸੇ ਵੀ ਪਾਰਟੀ ਸਿੰਬਲ ਤੇ ਇਲੈਕਸ਼ਨ ਨਾ ਲੜੇ, ਕਿਉਂਕਿ ਉਹਨਾਂ ਨੇ ਕਿਹਾ ਕਿ ਅਸੀਂ ਪੰਜਾਬ ਦੇ ਵਿੱਚੋਂ ਇਹ ਜਿਹੜਾ ਸਿਸਟਮ ਹੈ ਖਤਮ ਕਰਨਾ ਚਾਹੁੰਦੇ ਹਾਂ। ਅਸੀਂ ਚਾਹੁੰਦੇ ਹਾਂ ਕਿ ਸਾਰੇ ਜਿਹੜੇ ਲੋਕ ਹੈ ਆਪਸੀ ਭਾਈਚਾਰੇ ਨਾਲ ਨਵੀਂ ਪੰਚਾਇਤਾਂ ਦਾ ਗਠਨ ਕਰਨ। ਨਾਲ ਹੀ ਉਹਨਾਂ ਨੇ ਐਲਾਨ ਵੀ ਕੀਤਾ ਕਿ ਜਿਹੜੀਆਂ ਪੰਚਾਇਤਾਂ ਸਰਬਸੰਮਤੀ ਨਾਲ ਚੁਣ ਕੇ ਆਉਣਗੀਆਂ, ਉਹਨਾਂ ਨੂੰ 5 ਲੱਖ ਰੁਪਈਆ ਦਿੱਤਾ ਜਾਵੇਗਾ। ਉਸ ਦੇ ਨਾਲ ਹੀ ਉਹਨਾਂ ਨੂੰ ਹਸਪਤਾਲ, ਸਕੂਲ, ਸਟੇਡੀਅਮ ਤੋਂ ਇਲਾਵਾ ਹੋਰ ਸਹੂਲਤ ਵੀ ਜਿਹੜੀ ਹੈ ਪਿੰਡ ਨੂੰ ਦਿੱਤੀ ਜਾਵੇਗੀ। ਨਾਲ ਹੀ ਭਗਵੰਤ ਸਿੰਘ ਮਾਨ ਨੇ ਇਹ ਵੀ ਕਿਹਾ ਕਿ ਜਿਹੜੇ ਲੋਕ ਇਹ ਸੋਚਦੇ ਨੱਕ ਕਿ 40 ਲੱਖ ਰੁਪਈਆ ਖਰਚ ਕੇ ਉਹ ਸਰਪੰਚ ਬਣਨਗੇ, ਪਰ ਇਹ ਦੱਸੋ ਕਿ ਜਦੋਂ 40 ਲੱਖ ਰੁਪਈਆ ਖਰਚਣਗੇ ਤਾਂ 80 ਲੱਖ ਰੁਪਈਆ ਕਿੱਥੋਂ ਕਮਾਉਣਗੇ? ਇਸ ਤੋਂ ਇਹ ਸਾਬਤ ਹੁੰਦਾ ਕਿ ਉਹ ਸਰਪੰਚ ਪੰਚਾਇਤੀ ਫੰਡਾਂ ਵਿੱਚੋਂ ਧੋਖਾਧੜੀ ਕਰਨਗੇ। ਇਸ ਲਈ ਉਹਨਾਂ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਜੋ ਵੀ ਪੰਚਾਇਤਾਂ ਬਣਨੀਆਂ, ਉਹ ਆਪਸੀ ਸਰਬਸੰਮਤੀ ਨਾਲ, ਆਪਸੀ ਭਾਈਚਾਰੇ ਨਾਲ ਬਣਾਈਆਂ ਜਾਣ ਔਰ ਕੋਈ ਵੀ ਪਾਰਟੀਬਾਜ਼ੀ ਜਿਹੜੀ ਆ ਉਸ ਵਿੱਚ ਨਾ ਦਿਖਾਈ ਜਾਵੇ। ਹਾਂ, ਇਸ ਤੋਂ ਇਲਾਵਾ ਉਹਨਾਂ ਨੇ ਇਹ ਵੀ ਗੱਲ ਕਹੀ ਹੈ ਕਿ ਜੋ ਵੀ ਪੰਚਾਇਤਾਂ ਬਣਨਗੀਆਂ, ਉਹਨਾਂ ਨੂੰ ਵਿਕਾਸ ਲਈ ਪੰਜਾਬ ਸਰਕਾਰ ਵੱਲੋਂ ਖੁੱਲ੍ਹੇ ਗੱਫੇ ਜਿਹੜੇ ਆ, ਖੁੱਲ੍ਹੀਆਂ ਗ੍ਰਾਂਟਾਂ ਦਿੱਤੀਆਂ ਜਾਣਗੀਆਂ। ਸੋ ਆਉਣ ਵਾਲੀਆਂ ਜੋ ਪੰਚਾਇਤਾਂ ਚੋਣਾਂ ਨੇ, ਉਸ ਵਿੱਚ ਮਾਨ ਸਾਹਿਬ ਨੇ ਇੱਕੋ ਅਪੀਲ ਕੀਤੀ ਹੈ ਕਿ ਸਰਬਸੰਮਤੀ ਨਾਲ ਪੰਚਾਇਤ ਬਣਾਓ ਤੇ ਪੰਜਾਬ ਦਾ ਤੇ ਆਪਣੇ ਪਿੰਡ ਦਾ ਵਿਕਾਸ ਕਰਾਓ।